ਜੀ ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਆਪਾਂ ਜੀ ਜਿਹੜੇ ਡੱਕੇ ਨਾਲ ਲੈਸਾਂ ਬੁਣਦੇ ਹੁੰਦੇ ਆ, ਤੇ ਆਪਾਂ ਨੇ ਦੁਪੱਟੇ ਨੂੰ ਲਾਈ ਹੈ ਜੀ ਲੈਸ। ਲੈਸ ਲਾਈ ਆਪਾਂ ਨੇ ਸੂਈ ਧਾਗੇ ਦੇ ਨਾਲ। ਆਪਾਂ ਜੀ ਲੜਾਂ ਲੜਾਂ ਨੂੰ ਹੀ ਲਾਈ ਆ, ਜਿਹੜੇ ਦੋ ਆਪਣੇ ਚੁੰਨੀ ਦੇ ਲੜ ਹੁੰਦੇ ਨੇ। ਤੇ ਤੁਸੀਂ ਵੀ ਜ਼ਰੂਰ ਜੀ ਤੇ ਆਪਣੀ ਲੈਸ ਵਾਲੀ ਵੀਡੀਓ ਦੇਖਿਓ ਜੀ, ਲੈਸ ਜ਼ਰੂਰ ਬਣਾਉਣ ਦੀ ਟਰਾਈ ਕਰਿਓ ਤੇ ਫਿਰ ਦੱਸਿਓ ਵੀ ਜੀ ਤੁਹਾਨੂੰ ਲੈਸ ਵੀ ਆਉਣ ਲੱਗੀ। ਪਹਿਲਾਂ ਜਦੋਂ ਤੁਸੀਂ ਲੈਸ ਹੀ ਸਿੱਖਣੀ ਆ ਜੀ, ਪੱਛਮ ਦੇ ਉੱਪਰ ਸਿੱਖਿਓ। ਤੇ ਇਹ ਆਪਾਂ ਨੇ ਬੁਣੀ ਹੋਈ ਹੈ ਜੀ ਐਂਕਰ ਦੇ ਧਾਗੇ ਦੇ ਵਿੱਚ। ਇਹ ਆਪਾਂ ਨੇ ਜੀ ਪੂਰੇ ਹੈਗਾ ਆਪਣਾ ਦੁਪੱਟਾ, ਆਪਾਂ ਲੜਾਂ ਲੜਾਂ ਨੂੰ ਹੀ ਲਾਈ ਆ ਜੀ, ਦੋਨਾਂ ਨੂੰ, ਪੂਰੀ ਚੁੰਨੀ ਨੂੰ ਨਹੀਂ ਲਾਈ। ਇਹ ਆਪਣਾ ਟਸਰ ਜੀ ਦਾ ਹੈਗਾ ਜੀ ਦੁਪੱਟਾ ਵੀ, ਜਿਵੇਂ ਘੱਟ ਠੰਡ ਦੇ ਵਿੱਚ ਆਪਾਂ ਨਾ ਵੀ ਘਰ ਦੇ ਵਿੱਚ ਇਹਨੂੰ ਲੈ ਸਕਦੇ ਹਾਂ ਬੜੀ ਆਸਾਨੀ ਦੇ ਨਾਲ। ਜਿਵੇਂ ਕਈ ਵਾਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਜੀ, ਉੱਥੇ ਵੀ ਆਪਾਂ ਲੈ ਸਕਦੇ ਹਾਂ। ਤੇ ਨੀਲਾ ਜਿਹਾ ਕਲਰ ਆ ਜੀ, ਬਹੁਤ ਸੋਹਣੀ ਲੱਗਦੀ ਹੈ। ਜ਼ਰੂਰ ਤੁਸੀਂ ਵੀ ਲਾਇਓ, ਜ਼ਰੂਰ ਟਰਾਈ ਕਰਿਓ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਧੰਨਵਾਦ ਕਰਦੇ ਹਾਂ ਜੀ। ਤੇ ਆਪਾਂ ਲਾਈ ਆ ਜੀ ਹੱਥ ਦੇ ਨਾਲ ਦੋ, ਇੱਕ ਲੈਸ ਦੇ ਉੱਪਰ ਦੀ ਦੋ ਵਾਰੀ ਸੂਈ ਲੰਘਾਈ ਹੈ ਜੀ। ਇੱਕ ਵਾਰੀ ਇੱਧਰਲੀ ਸਾਈਡ ਨੂੰ ਆਪਾਂ ਨੇ ਲਾਈ, ਫਿਰ ਇੱਧਰਲੀ ਸਾਈਡ ਨੂੰ ਜੀ ਲਾਈ ਆ। ਜੇ ਆਪਾਂ ਮਸ਼ੀਨ ਦੇ, ਆਪਾਂ ਨੀਲਾ ਧਾਗਾ ਲਾਇਆ ਜੀ ਇਹਨੂੰ, ਤੇ ਜੇ ਆਪਾਂ ਮਸ਼ੀਨ ਨਾਲ ਲਾਉਣੀ ਆ ਫਿਰ ਆਪਣਾ ਯੈਲੋ ਕਲਰ ਦਾ ਧਾਗਾ ਲੱਗੂਗਾ ਜੀ। ਬਹੁਤ ਸੋਹਣੀ ਲੱਗਦੀ ਹੈ ਜੀ ਲੈਸ ਆਪਣੀ ਲੱਗੀ ਹੋਈ। ਤੇ ਜ਼ਰੂਰ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਵੀ ਤੁਹਾਨੂੰ ਮੇਰੇ ਜਿਹੜਾ ਦੁਪੱਟਾ ਚੁੰਨੀ ਆ ਕਿਵੇਂ ਲੱਗੀ। ਹਾਂਜੀ, ਸਾਰੇ ਭੈਣ ਭਰਾ ਜੀ ਸਪੋਰਟ ਕਰਦੇ ਨੇ ਆਪਾਂ ਨੂੰ, ਇਸੇ ਤਰ੍ਹਾਂ ਸਪੋਰਟ ਬਣਾਈ ਰੱਖਿਓ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਪਹਿਲਾਂ ਦੇ ਜੁੜੇ ਹੋਏ ਨੇ ਜੀ, ਉਹਨਾਂ ਨੇ ਤਾਂ ਆਪਣੀਆਂ ਵੀਡੀਓ ਦੇਖੀਆਂ ਨੇ ਲੈਸਾਂ ਵਾਲੀਆਂ। ਜਿਹੜੇ ਨਵੇਂ ਨੇ ਜੀ, ਜਿਨ੍ਹਾਂ ਨੇ ਨਹੀਂ ਦੇਖੀਆਂ, ਕਈ ਵਾਰ ਆਪਾਂ ਨਹੀਂ ਵੀ ਚੈੱਕ ਕਰਦੇ, ਜਾਂ ਕਈ ਵਾਰ ਕੋਈ ਪੁਰਾਣੀਆਂ ਵੀਡੀਓ ਨੇ ਉਹ ਆਪਣੇ ਅੱਗੇ ਨਹੀਂ ਆਉਂਦੀਆਂ ਹੈਗੀਆਂ ਨਾ, ਫਿਰ ਪਤਾ ਨਹੀਂ ਲੱਗਦਾ। ਤੇ ਮੈਂ ਇੱਕ ਦੋ ਲੈਸਾਂ ਹੋਰ ਨਵੀਆਂ ਬੁਣੀਆਂ ਨੇ ਜੀ, ਟਰਾਈ ਕੀਤੀਆਂ ਨੇ, ਤੇ ਮੈਂ ਜਲਦੀ ਹੋਈ ਜੀ ਫਿਰ ਉਹਨਾਂ ਦੀ ਵੀ ਵੀਡੀਓ ਪਾਉਂਗੀ, ਜਿਨ੍ਹਾਂ ਨੇ ਦੇਖਣੀ ਉਹ ਵੀ ਦੇਖ ਲੈਣ ਜੀ। ਤੇ ਡੱਕਿਆਂ ਦੇ ਨਾਲ ਬੁਣਨੀ ਆ ਜੀ, ਆਪਣਾ ਦੋ ਕੁੰਡੇ ਨੇ ਬਸ, ਆਪਾਂ ਨੇ ਉਹੀ ਰਿਪੀਟ ਕਰੀ ਜਾਣੇ ਨੇ। ਕੋਈ ਲੈਸ ਬਣਾਉਣੀ ਔਖੀ ਨਹੀਂ, ਆਪਣਾ ਬੁਣੀ ਹੈਗੀ ਐਂਕਰ ਦੇ ਧਾਗੇ ਦੇ ਉੱਤੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ।